ਤੁਸੀਂ ਵੇਖ ਰਹੇ ਹੋ punjab news 7। Punjab ਦੀ ਦੂਜੀ ਮੰਡੀ ਸਹਿਕਾਰੀ ਖੰਡ ਮਿਲ ਵੱਲੋਂ ਗੰਨਾ ਪੁੜਾਈ ਸੀਜ਼ਨ 2024 ਤੇ 25 ਦੀ ਕੀਤੀ ਗਈ ਸ਼ੁਰੂਆਤ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਰਹਿਨੁਮਾਈ ਹੇਠ ਅਤੇ ਸ਼ੂਗਰਫੈਡ ਪੰਜਾਬ ਦੇ ਚੇਅਰਮੈਨ ਐਡਵੋਕੇਟ ਨਵਦੀਪ ਸਿੰਘ ਜਿੰਦਾ ਅਤੇ ਪ੍ਰਬੰਧਕ ਨਿਰਦੇਸ਼ਕ ਡਾਕਟਰ ਸੋਨੂ ਦੁੱਗਲ ਦੀ ਯੋਗ ਅਗਵਾਈ ਹੇਠ ਮੋਰਿੰਡਾ ਸਹਿਕਾਰਤਾ ਖੰਡ ਮਿਲਜ਼ ਲਿਮਟਿਡ ਮੋਰਿੰਡਾ ਨੇ ਆਪਣਾ 63ਵਾਂ ਪੁੜਾਈ ਸੀਜ਼ਨ 2024 ਅਤੇ 25 ਦੀ ਸ਼ੁਰੂਆਤ ਕੀਤੀ ਹੈ। ਇਸ ਮੌਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਦੇ ਭੋਗ ਪਾਉਣ ਉਪਰੰਤ ਪੰਜ ਪਿਆਰਿਆਂ ਦੀ ਹਜ਼ੂਰੀ ਵਿੱਚ ਸ਼ੁਰੂਆਤ ਕੀਤੀ ਗਈ। ਇਸ ਮੌਕੇ ਹਲਕਾ ਸ਼੍ਰੀ ਚਮਕੌਰ ਸਾਹਿਬ ਤੋਂ ਵਿਧਾਇਕ ਡਾਕਟਰ ਚਰਨਜੀਤ ਸਿੰਘ ਚੰਨੀ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ। ਇਸ ਮੌਕੇ ਜ਼ਿਲ੍ਹਾ ਰੂਪਨਗਰ ਦੇ ਡਿਪਟੀ ਕਮਿਸ਼ਨਰ ਸ਼੍ਰੀ ਹਿਮਾਂਸ਼ੂ ਜੈਨ ਵੱਲੋਂ ਵੀ ਇਸ ਮੌਕੇ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ। ਇਸ ਮੌਕੇ ਕਿਸਾਨ ਜਥੇਬੰਦੀਆਂ ਨੇ ਵੀ ਸ਼ਮੂਲੀਅਤ ਕੀਤੀ। ਇਸ ਮੌਕੇ ਮਿਲ ਦੇ
ਚਉਗਿਰਦ ਸਤਿਗੁਰ ਪੂਰਾ ਭੇਟਿਆ, ਜਿਨਾ ਰਾਮ ਨਾਮ ਪ੍ਰਭ ਭਏ ਸਹਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਮੈਂ
ਯੂਨੀਅਨ ਦੇ ਨੁਮਾਇੰਦੇ ਗੰਨਾ
ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਫਿਰੋਜ਼ਪੁਰ ਤੇ ਬਟਾਲਾ ਸ਼ੂਗਰ ਮਿੱਲਾਂ ਲੱਗੀਆਂ ਔਰ ਉਸ ਸਮੇਂ ਇਸ ਮਿਲ ਦੀ ਵੀ ਰਜਿਸਟ੍ਰੇਸ਼ਨ ਹੋ ਗਈ ਸੀ ਔਰ ਇਸ ਮਿਲ ਨੇ 1961-62 ਦੇ ਵਿੱਚ ਆਪਣਾ ਪਹਿਲਾ ਪੁੜਾਈ ਸੀਜ਼ਨ ਆਰੰਭ ਕੀਤਾ।
ਸੀ ਜਿਹੜੀ ਇਹ ਗੰਨੇ ਵੱਲ ਵੱਧ ਜਾਈਏ, ਕਿਉਂਕਿ ਗੰਨਾ ਦੀ ਜਿਹੜੀ ਫਸਲ ਜਿੱਥੇ
ਕੰਮ ਕਿਸੇ ਦਾ ਮਰ ਜਿਓ ਤੁਸੀਂ। ਆਹੋ। ਮਰਨਾ ਤੁਸੀਂ ਜਾਇਓ। ਤੈਨੂੰ ਮਿਲ ਜੂਗਾ। ਤੁਸੀਂ ਦਵਾ ਦੇਣਾ ਆਪੇ। ਤੈਨੂੰ ਤਾਂ ਹੀ ਦਵਾ ਦੇਣਾ।
ਸਰ ਦੇਖਿਓ ਸਾਹਮਣੇ, ਸਰ ਸਾਹਮਣੇ ਦੇਖਿਓ ਜੀ। ਠੀਕ ਹੈ ਜੀ।
ਹਾਂਜੀ।
ਜੀਐਮ ਸਾਹਿਬ ਨੇ ਅੱਜ ਸਾਡੇ ਮਾਨਯੋਗ ਐਮਐਲਏ ਸਾਹਿਬ ਚਮਕੌਰ ਸਾਹਿਬ ਹਲਕਾ, ਸਾਡੇ ਮਾਨਯੋਗ ਜੀਐਮ ਸਾਹਿਬ ਤੇ ਔਰ ਸ਼ੂਗਰ ਮਿਲ ਦੇ ਜਿੰਨੇ EMPLOYEES ਹੈ, ਸਾਰੇ ਸਟਾਫ ਮੈਂਬਰ, ਦਵਿੰਦਰ ਜੀ ਹੋਰ ਇੱਥੇ ਸਾਰੇ ਖੜ੍ਹੇ ਨੇ, ਕਿਸਾਨ ਯੂਨੀਅਨ ਦੇ ਆਗੂ ਵੀ ਇੱਥੇ ਆਏ ਨੇ। ਉਹ ਸਾਰਿਆਂ ਦਾ ਇੱਥੇ ਭਰੋਸਾ ਹੈ ਵੀ ਅੱਜ 3 ਤਰੀਕ ਨੂੰ ਅਸੀਂ ਕਿਹਾ ਸੀ ਵੀ ਮਿਲ ਨੂੰ ਫੁੱਲ ਫਲੈਜ ਚਲਾ ਦਾਂਗੇ। ਤੇ ਜੀਐਮ ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਸੀ ਵੀ ਕੁਛ ਕੁਛ ਦਿੱਕਤਾਂ ਸਾਨੂੰ ਆਈਆਂ ਪਿੱਛੇ, ਜਿਵੇਂ ਕਿ ਕੋਈ ਕੋਈ ਕਈ ਵਾਰ ਟੈਕਨੀਕਲ ਵੀ ਦਿੱਕਤ ਆ ਜਾਂਦੀ ਹੈ, ਬਟ ਸਾਰੀ ਰਿਜ਼ੋਲਵ ਕਰਕੇ ਔਰ ਚੰਡੀਗੜ੍ਹ ਵੀ ਟੇਕ ਅਪ ਕਰ ਰਹੇ ਹਾਂ ਔਰ ਉਹਨਾਂ ਨੂੰ ਛੇਤੀ ਤੋਂ ਛੇਤੀ ਇਹਦਾ ਹੱਲ ਵੀ ਲੱਭ ਲਾਂਗੇ। ਬਟ ਅੱਜ ਤੋਂ ਮਿਲ ਜਿਹੜੀ ਹੈ ਫੁੱਲ ਫਲੈਜ ਸ਼ੁਰੂ ਹੋ ਗਈ ਹੈ ਔਰ ਕਿਸਾਨ ਵੀਰ ਆਪਣੀ ਆਪਣੀ ਜਿਹੜੀ ਫਸਲ ਹੈ ਉਹ ਇੱਥੇ ਲੈ ਕੇ ਆਉਣ ਤੇ ਇੱਥੇ ਕੋਈ ਵੀ ਪ੍ਰੋਬਲਮ ਨਹੀਂ ਆਊਗੀ।
ਸਰ, ਇੱਕ ਰੋਡ ਦੀ ਗੱਲ ਇਹਨਾਂ ਨੇ ਵੀ ਕਰੀ ਹੈ, ਤੁਹਾਨੂੰ ਕੱਲ੍ਹ ਸਰਪੰਚ ਵੀ ਮਿਲੇ ਸਾਡੇ ਹਲਕੇ ਦੇ।
ਜੀ ਜੀ।
ਆ ਮੋਰਿੰਡਾ ਤੋਂ ਰੋਪੜ ਜਿਹੜੀ ਸੜਕ ਜਾਂਦੀ ਹੈ, ਇਹ ਖਰਾਬ ਹੈ, ਇਹਦੇ ਬਾਰੇ ਕੋਈ ਹੱਲ?
ਹਾਂਜੀ, ਮੈਨੂੰ ਐਮਐਲਏ ਸਾਹਿਬ ਨੇ ਵੀ ਦੱਸਿਆ ਸੀ ਵੀ ਇੱਕ ਬਹੁਤ ਵੱਡੀ ਡਿਮਾਂਡ ਹੈ ਵੀ ਮੋਰਿੰਡਾ ਤੋਂ ਜਿਹੜੀ ਚਮਕੌਰ ਆਪਣੀ ਇੱਥੇ ਰੋਪੜ ਨੂੰ ਰੋਡ ਜਾਂਦੀ ਹੈ, ਉਹਦੀ ਅਰਜੈਂਟ ਰਿਪੇਅਰ ਦੀ ਲੋੜ ਹੈ।
ਜੀ।
ਅਸੀਂ ਅਰਜੈਂਟ ਰਿਪੇਅਰ ਵਾਸਤੇ ਉਹਦੀ ਪੈਚ ਵਰਕ ਦੇ ਆਰਡਰ ਦੇ ਦਿੱਤੀ ਹੈ ਐਕਸੀਅਨ ਸਾਹਿਬ ਨੂੰ। ਉਹ ਅੱਜ ਕੋਈ ਮੋਹਾਲੀ ਦੇ ਵਿੱਚ ਫੰਕਸ਼ਨ ਸੀ, ਉਹਦੇ ਵਿੱਚ ਥੋੜ੍ਹੇ ਰੁੱਝੇ ਹੋਏ ਸੀ, ਬਟ ਕੱਲ੍ਹ ਤੋਂ ਉੱਥੇ ਕੰਮ ਸ਼ੁਰੂ ਕਰਨਗੇ ਉਹ। ਔਰ ਫੰਡ ਵੀ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ। ਅਸੀਂ ਕਿਹਾ ਵੀ ਜਿੰਨਾ ਵੀ ਖਰਚਾ ਆਊਗਾ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਜਿਹੜੀ ਕੰਟੀਨਜੈਂਸੀ ਹੈ, ਅਸੀਂ ਉਹ ਤੋਂ ਪੂਰਾ ਕਰ ਦਾਂਗੇ, ਬਟ ਤੁਸੀਂ ਇੱਕ ਵਾਰ ਰਿਪੇਅਰ ਚਾਲੂ ਕਰੋ।
ਠੀਕ ਹੈ ਸਰ। ਐਮਐਲਏ ਸਾਹਿਬ ਇੱਥੇ।
ਦਾ ਬਹੁਤ ਧੰਨਵਾਦ ਕਰਦਾ ਕਿ ਜਦੋਂ ਦੀ ਇਹ ਸਰਕਾਰ ਆਈ ਹੈ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ, ਇਹ ਮਿਲ ਜਿਹੜੀ ਹੈ ਦਿਨੋਂ ਦਿਨ ਤਰੱਕੀ ਕਰ ਰਹੀ ਹੈ। ਤੁਸੀਂ 22-23 ਚ ਵੀ ਦੇਖਿਆ ਕਿ 24 ਜਿਹੜਾ ਲੱਖ ਟਨ ਜਿਹੜਾ ਗੰਨਾ ਪੀੜਿਆ ਗਿਆ ਔਰ 10 ਦੀ ਰਿਕਵਰੀ ਆਈ ਸੀ। ਔਰ ਪਿਛਲੇ ਸਾਲ 23-24 ਚ 28 ਲੱਖ ਜਿਹੜਾ ਕੁਇੰਟਲ ਗੰਨਾ ਪੀੜਿਆ ਗਿਆ ਔਰ 10.40 ਜਿਹੜੀ ਰਿਕਵਰੀ ਆਈ, ਜੋ ਕਿ ਸਾਰੇ ਨਾਰਥ 'ਚ ਸਭ ਤੋਂ ਵੱਧ ਹੈ। ਔਰ ਇਸ ਵਾਰ ਵੀ ਅਸੀਂ ਆਸ ਕਰਦੇ ਕਿ 30 ਲੱਖ ਜਿਹੜਾ ਹੈ ਕੁਇੰਟਲ ਤੋਂ ਵੱਧ ਗੰਨਾ ਜਿਹੜਾ ਪੀੜਿਆ ਜਾਏਗਾ।
ਤੇ ਅੱਜ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਸ਼ੁਰੂਆਤ ਕੀਤੀ ਹੈ ਔਰ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਗੰਨੇ ਦਾ ਰੇਟ ਵੀ ਜਿਹੜਾ ਹੈਗਾ 401 ਰੁਪਏ, ਜੋ ਕਿ ਸਾਰੇ ਹਿੰਦੁਸਤਾਨ ਸਭ ਤੋਂ ਵੱਧ। ਸੋ ਸਰਕਾਰ ਪੂਰੀ ਵਚਨਬੱਧ ਹੈ ਇਸ ਮਿੱਲ ਨੂੰ ਚਲਾਉਣ ਲਈ ਔਰ ਨਵਾਂ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇੱਕ ਨਵਾਂ ਪ੍ਰੋਜੈਕਟ ਜਿਹੜਾ ਹੋਰ ਉਹ ਮੋਰਿੰਡੇ 'ਚ ਲਾਇਆ ਜਾਵੇ। ਮੈਂ ਜੀਐਮ ਸਾਹਿਬ ਬਹੁਤ ਸਾਡੇ ਮਿਹਨਤੀ ਨੇ ਤੇ ਕਰ ਰਹੇ ਨੇ ਮਿਹਨਤ, ਤੇ ਜਲਦ ਉਸ ਨੂੰ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਇੱਕ ਹੋਰ ਪ੍ਰੋਜੈਕਟ ਜਿਹੜਾ ਹੈਗਾ ਇੱਥੇ ਲਾਇਆ ਜਾਵੇ, ਤਾਂ ਕਿ ਸਾਡੇ ਕਿਸਾਨ ਵੀਰ ਉਹ ਜੀਰੀ ਨੂੰ ਛੱਡ ਕੇ ਗੰਨੇ ਵੱਲ ਨੂੰ ਜਾਣ, ਜਿਹਦੇ ਨਾਲ ਕਿ ਸਾਡਾ ਜਿਹੜਾ ਪਾਣੀ ਦਾ ਪੱਧਰ ਹੈ ਉਹ ਵੀ ਉੱਚਾ ਹੋਵੇ। ਸੋ ਬਹੁਤ ਬਹੁਤ ਧੰਨਵਾਦ।
Thank you.